ਤੇਰੀ
lakha ਲੱਗਦਾ, lakha ਲੱਗਦਾ।
ਮੈਂ ਤੇ ਤੇਰੀ ਮੈਂ ਤੈਨੂੰ ਪੁੱਛਦਾ ਲਓ ਤੈਨੂੰ ਬੁਲਾ।
ਜ਼ਿੰਮੇਵਾਰੀ ਮੈਂ ਤਾਂ ਮੈਂ ਫਿਰ ਚੱਲ ਮੇਰੀ ਮੇਰੀ ਜ਼ਿੰਮੇਵਾਰੀ ਤਾਂ ਚੱਲ ਮੈਨੂੰ ਤਾਂ ਚੱਲ ਪੰਜਾਬ ਜਾਣਦਾਗਾ। ਆਹ ਜਿੰਨੇ ਬੰਦੇ ਖੜੇ ਆ ਇਹਨਾਂ ਤੋਂ ਪੁੱਛ ਲੈ ਵੀ ਇਹਨਾਂ ਦੀ ਜ਼ਿੰਮੇਵਾਰੀ ਹੈਗਾ।
ਹਾਂ, ਉਧਰ ਵੀ
ਜੇ ਬਾਈ ਘਰੇ ਵਗ ਜੇ ਇਹਨੂੰ ਮਿਲੂ ਨਹੀਂ ਆਂਦਾ।
ਸਿੱਖਾਂ ਦੇ ਮੂੰਹ 'ਚ ਤੁਸੀਂ ਮੈਕ ਸੁਣ ਦਿੰਦੇ ਹੋ ਵੀ ਤੁਸੀਂ ਸੰਵਿਧਾਨ ਨੂੰ ਮੰਨਦੇ ਹੋ ਕਿ ਨਹੀਂ?
ਆ ਗਿਆ ਉੱਥੇ ਤਾਂ ਜਾਣੀ ਜਾਣਾ, ਉਹ ਤਾਂ ਮੈਂ ਨਿਬੇੜ ਹੀ ਦਿੱਤਾ। ਤੈਨੂੰ ਰਾਤ ਨੂੰ ਬਾਰਾਂ ਵਜੇ ਸੱਦ ਆਊਗਾ।
ਨਹੀਂ ਜੀ, ਇੱਕ ਗੱਲ ਹੋਰ ਹੈ ਜੀ।
ਗਲੀਆਂ ਚੋਣ ਚ ਮੁੱਦਾ ਇਹਨਾਂ ਦਾ ਸਾਰੀਆਂ ਪਾਰਟੀਆਂ ਕੀ ਗਲੀਆਂ ਜਾਂ ਹਸਾਉਣਾ ਜਾਂ ਬੇਕਾਰ ਮੁੱਦੇ।
ਉਹ ਇਹ ਕਹਿੰਦੇ ਹੈਗੇ, ਇਹ ਕਹਿੰਦਾ ਮੈਂ ਹੰਸਰਾਜ ਕਹਿੰਦਾ ਦੋ ਤਰੀਕ ਨੂੰ ਵੋਟਾਂ ਤੋਂ ਬਾਅਦ ਤੁਹਾਨੂੰ ਦੇਖੂੰ, ਉਹ ਕਹਿੰਦਾ ਮੈਂ ਵੋਟਾਂ ਤੋਂ ਬਾਅਦ ਤੁਹਾਨੂੰ ਡਿਬਰੂਗੜ੍ਹ ਭੇਜ ਕੇ ਦਿਖਾਊਂਗਾ। ਅਮਿਤ ਸ਼ਾਹ ਜੀ ਕਹਿੰਦੇ ਆ, ਕਹਿੰਦੇ ਮੈਂ ਤਾਂ ਕਾਤਲਾਂ ਨੂੰ ਛੱਡਦਾ ਹੀ ਨਹੀਂ।
ਤੈਨੂੰ ਰਾਤ ਨੂੰ ਬਾਰਾਂ ਵਜੇ ਸੱਦ ਆਊਗਾ।
ਨਹੀਂ ਜੀ, ਇੱਕ ਗੱਲ ਹੋਰ ਹੈ ਜੀ। ਆਹ ਜਦੋਂ ਕਿਸਾਨਾਂ ਦਾ ਸੀਗਾ, ਉਹ ਉੱਥੇ ਕਿਹੜਾ ਮੰਤਰੀ ਉੱਪੜਿਆ ਤੇ ਕਿਹੜਾ ਐਮਐਲਏ ਉੱਪੜਿਆ?
ਹਾਂ, ਕੋਈ ਗਿਆ।
ਇਹ ਵਿਚਾਰੇ ਇਹ ਦੋ ਭਾਨਾਂ ਤੇ ਇਹ ਉੱਥੇ ਪਹੁੰਚਦੇ ਆ ਤੇ ਲੋਕਾਂ ਨੂੰ ਜ- ਜ- ਸੁਰਤ ਹੀ ਨਹੀਂ ਜਮਾ।
ਬਾਈ, ਤੁਹਾਡਾ ਕੀ ਮੁੱਦਾ ਹੈ?
ਇਹ ਨਹੀਂ
ਬਾਈ ਜੀ, ਇੱਕ ਮਿੰਟ ਮੇਰੀ ਗੱਲ ਸੁਣੋ ਭਰਾ, ਅਸੀਂ ਇਹ ਕਹਿਣੇ ਆ ਵੀ ਜਿਹੜੀਆਂ ਇਹ ਮੌਕੇ ਦੀਆਂ ਸਰਕਾਰਾਂ ਜਾਂ ਪਹਿਲਾਂ ਵਾਲੀਆਂ, ਚੱਲ ਉਹਨਾਂ ਨੇ ਜਿਹੜਾ ਕੁਝ ਕੀਤਾ ਕੀਤਾ, ਮੌਕੇ ਦੀ ਜਿਹੜੀ ਗਵਰਨਮੈਂਟ ਆ ਇਹਨੇ ਤਾਂ ਨਸ਼ੇ ਦਾ ਮੁੱਦਾ ਹੀ ਗਾਇਬ ਕਰਤਾ।
ਤੁਹਾਨੂੰ ਕੀ ਲੱਗਦਾ ਇਹ ਕਿਉਂ ਮੁੱਦਾ? ਹਾਂਜੀ
ਗਾਇਬ ਕਰਤਾ।
lakha sidhana ਨਸ਼ੇ ਦਾ ਮੁੱਦਾ ਚੱਕਦਾ ਕਿ ਨਹੀਂ, ਤੁਸੀਂ ਦੱਸੋ? ਨਸ਼ੇ ਦਾ ਮੁੱਦਾ ਪੰਜਾਬ ਸਭ ਤੋਂ ਵੱਡਾ ਹੈ, ਉਹ ਚੱਕਦਾ ਕਿ ਨਹੀਂ ਚੱਕਦਾ? ਫਿਰ ਅਸੀਂ ਉਹਦੇ ਨਾਲ ਹੀ ਹੋਵਾਂਗੇ ਜਿਹੜਾ ਸਾਡੇ ਮੁੱਦੇ ਚੱਕੂਗਾ।
ਚੋਣ ਚ ਐਤਕੀ ਮੁੱਦਾ ਕਿਗਲੀਆਂ, ਚੋਣ ਚ ਮੁੱਦਾ ਇਹਨਾਂ ਦਾ ਸਾਰੀਆਂ ਪਾਰਟੀਆਂ ਕਿਗਲੀਆਂ ਜਾਂ ਹਸਾਉਣਾ ਜਾਂ ਬੇਕਾਰ ਮੁੱਦੇ।
ਫੇਰ ਮੇਰੀ ਗੱਲ ਫਿਰ
ਲੱਖੇ ਦੇ ਮੁੱਦੇ ਪਾਣੀ, ਬੋਲੀ, ਚਿੱਟਾ, ਇਹ ਮੁੱਦੇ ਆ ਲੱਖੇ ਦੇ।
ਫੇਰ ਮੇਰੀ ਗੱਲ ਸੁਣੋ ਭਰਾ, ਆਪਣਾ ਬਿੱਟੂ ਹੈ ਲੁਧਿਆਣੇ ਵਾਲਾ, ਹੰਸ ਰਾਜ ਹੰਸ ਹੈ, ਇੱਥੋਂ ਦੇ ਇੱਕ ਕਿਆਮਤ ਸਾਹਿਬ ਆਪਣਾ ਗ੍ਰਹਿ ਮੰਤਰੀ ਲਾ ਲਓ, ਉਹ ਇਹ ਕਹਿੰਦੇ ਹੈਗੇ, ਇਹ ਕਹਿੰਦਾ ਮੈਂ ਹੰਸਰਾਜ ਕਹਿੰਦਾ ਦੋ ਤਰੀਕ ਨੂੰ ਵੋਟਾਂ ਤੋਂ ਬਾਅਦ ਤੁਹਾਨੂੰ ਦੇਖੂੰ, ਉਹ ਕਹਿੰਦਾ ਮੈਂ ਵੋਟਾਂ ਤੋਂ ਬਾਅਦ ਤੁਹਾਨੂੰ ਡਿਬਰੂਗੜ੍ਹ ਭੇਜ ਕੇ ਦਿਖਾਊਂਗਾ। ਅਮਿਤ ਸ਼ਾਹ ਜੀ ਕਹਿੰਦੇ ਆ, ਕਹਿੰਦੇ ਮੈਂ ਤਾਂ ਕਾਤਲਾਂ ਨੂੰ ਛੱਡਦਾ ਹੀ ਨਹੀਂ। ਚਲੋ ਤੁਸੀਂ ਤੁਸੀਂ ਕਹਿ ਦਿੰਦੇ ਹੋ ਹਰੇਕ ਬੰਦਾ, ਤੁਸੀਂ ਪੰਜਾਬ 'ਚ ਆ ਕੇ ਸਿੱਖਾਂ ਦੇ ਮੂੰਹ 'ਚ ਤੁਸੀਂ ਮੈਕ ਸੁਣ ਦਿੰਦੇ ਹੋ ਵੀ ਤੁਸੀਂ ਸੰਵਿਧਾਨ ਨੂੰ ਮੰਨਦੇ ਹੋ ਕਿ ਨਹੀਂ? ਤੁਸੀਂ ਇਹ ਦੱਸੋ, ਇਹ ਸੰਵਿਧਾਨ ਨੂੰ ਮੰਨਦੇ ਆ? ਜੇ ਸੰਵਿਧਾਨ ਸੰਵਿਧਾਨ ਨੂੰ ਇਹ ਮੰਨਦੇ ਤਾਂ ਇਹ ਗੱਲ ਕਰਨ ਲਈ ਵੀ ਸੰਵਿਧਾਨ ਦੇ ਹਿਸਾਬ ਨਾਲ ਜਿਹੜਾ ਕੁਛ ਹੋਊਗਾ ਇੰਡੀਆ 'ਚ ਉਹ ਹੋਊਗਾ। ਫਿਰ ਇਹ ਇਹ ਜਿਹੜਾ ਬਿੱਟੂ ਹੈ ਜਾਂ ਮੰਨ ਕੇ ਹੰਸਰਾਜ, ਇਹ ਕਿਸ ਬੇਸ ਤੇ ਗੱਲ ਕਰਦੇ ਆ? ਇਹ ਸੰਵਿਧਾਨ ਨੂੰ ਮੰਨਦੇ ਆ? ਇਹ ਗੱਲਾਂ ਦੇ ਸਵਾਲ ਪੁੱਛਦੇ ਅਸੀਂ ਦੱਸਣ ਇਹ।
ਸੋ ਬਾਈ, ਤਾਂ ਹੀ ਤਾਂ ਹੁਣ ਵਿਰੋਧ ਹੋ ਜਾਂਦਾ। ਐਕਚੁਅਲੀ ਹੰਸ ਦਾ ਕਿੰਨਾ ਵਿਰੋਧ ਵਿਰੋਧ ਹੋਇਆ ਜੇ ਆਪਾਂ ਦੇਖੀਏ।
ਇਹ ਉਹ ਵਿਰੋਧ ਨਹੀਂ ਜੀ ਹੋਇਆ। ਉਹ ਜਿਹੜੀਆਂ ਕਿਸਾਨ ਯੂਨੀਅਨ ਅਸੀਂ ਦੇਖੋ, ਸਾਡਾ ਤਾਂ ਵਾਹ ਵਾਸਤਾ ਹੈ ਨਹੀਂ ਕਿਸਾਨ ਯੂਨੀਅਨ ਨਾਲ, ਪਰ ਜਿਹੜੀਆਂ ਕਿਸਾਨ ਯੂਨੀਅਨ ਸੀ ਉਹਨਾਂ ਨੇ ਇੱਕ ਮੰਨ ਕੇ ਚੱਲੋ ਇੱਕ ਪ੍ਰੋ
ਤੈਨੂੰ ਰਾਤ ਨੂੰ ਬਾਰਾਂ ਵਜੇ ਸੱਦ ਆਊਗਾ।
ਨਹੀਂ ਜੀ, ਇੱਕ ਗੱਲ ਹੋਰ ਹੈ ਜੀ। ਆਹ ਜਦੋਂ ਕਿਸਾਨਾਂ ਦਾ ਸੀਗਾ, ਉਹ ਉੱਥੇ ਕਿਹੜਾ ਮੰਤਰੀ ਉੱਪੜਿਆ ਤੇ ਕਿਹੜਾ ਐਮਐਲਏ ਉੱਪੜਿਆ?
ਹਾਂ, ਕੋਈ ਗਿਆ।
ਇਹ ਵਿਚਾਰੇ ਇਹ ਦੋ ਭਾਨਾਂ ਤੇ ਇਹ ਉੱਥੇ ਪਹੁੰਚਦੇ ਆ ਤੇ ਲੋਕਾਂ ਨੂੰ ਜ- ਜ- ਸੁਰਤ ਹੀ ਨਹੀਂ ਜਮਾ।
ਬਾਈ, ਤੁਹਾਡਾ ਕੀ ਮੁੱਦਾ ਹੈ?
ਇਹ ਨਹੀਂ
ਬਾਈ ਜੀ, ਇੱਕ ਮਿੰਟ ਮੇਰੀ ਗੱਲ ਸੁਣੋ ਭਰਾ, ਅਸੀਂ ਇਹ ਕਹਿਣੇ ਆ ਵੀ ਜਿਹੜੀਆਂ ਇਹ ਮੌਕੇ ਦੀਆਂ ਸਰਕਾਰਾਂ ਜਾਂ ਪਹਿਲਾਂ ਵਾਲੀਆਂ, ਚੱਲ ਉਹਨਾਂ ਨੇ ਜਿਹੜਾ ਕੁਝ ਕੀਤਾ ਕੀਤਾ, ਮੌਕੇ ਦੀ ਜਿਹੜੀ ਗਵਰਨਮੈਂਟ ਆ ਇਹਨੇ ਤਾਂ ਨਸ਼ੇ ਦਾ ਮੁੱਦਾ ਹੀ ਗਾਇਬ ਕਰਤਾ।
ਤੁਹਾਨੂੰ ਕੀ ਲੱਗਦਾ ਇਹ ਕਿਉਂ ਮੁੱਦਾ? ਹਾਂਜੀ
ਗਾਇਬ ਕਰਤਾ।
lakha sidhana ਨਸ਼ੇ ਦਾ ਮੁੱਦਾ ਚੱਕਦਾ ਕਿ ਨਹੀਂ, ਤੁਸੀਂ ਦੱਸੋ?
ਨਸ਼ੇ ਦਾ ਮੁੱਦਾ ਪੰਜਾਬ ਸਭ ਤੋਂ ਵੱਡਾ ਹੈ, ਉਹ ਚੱਕਦਾ ਕਿ ਨਹੀਂ ਚੱਕਦਾ? ਫਿਰ ਅਸੀਂ ਉਹਦੇ ਨਾਲ ਹੀ ਹੋਵਾਂਗੇ ਜਿਹੜਾ ਸਾਡੇ ਮੁੱਦੇ ਚੱਕੂਗਾ।
ਚੋਣ ਚ ਐਤਕੀ ਮੁੱਦਾ ਕਿਗਲੀਆਂ, ਚੋਣ ਚ ਮੁੱਦਾ ਇਹਨਾਂ ਦਾ ਸਾਰੀਆਂ ਪਾਰਟੀਆਂ ਕਿਗਲੀਆਂ ਜਾਂ ਹਸਾਉਣਾ ਜਾਂ ਬੇਕਾਰ ਮੁੱਦੇ।
ਫੇਰ ਮੇਰੀ ਗੱਲ ਫਿਰ
ਲੱਖੇ ਦੇ ਮੁੱਦੇ ਪਾਣੀ, ਬੋਲੀ, ਚਿੱਟਾ, ਇਹ ਮੁੱਦੇ ਆ ਲੱਖੇ।
ਫੇਰ ਮੇਰੀ ਗੱਲ ਸੁਣੋ ਭਰਾ, ਆਪਣੇ ਬਿੱਟੂ ਹੈ ਲੁਧਿਆਣੇ ਵਾਲਾ, ਹੰਸ ਰਾਜ ਹੰਸ ਹੈ, ਇੱਥੋਂ ਦੇ ਇੱਕ ਕਿਆਮਤ ਸਾਹਿਬ ਆਪਣਾ ਗ੍ਰਹਿ ਮੰਤਰੀ ਲਾ ਲਓ। ਉਹ ਇਹ ਕਹਿੰਦੇ ਹੈਗੇ, ਇਹ ਕਹਿੰਦਾ ਮੈਂ ਹੰਸ ਰਾਜ ਕਹਿੰਦਾ ਦੋ ਤਰੀਕ ਨੂੰ ਵੋਟਾਂ ਤੋਂ ਬਾਅਦ ਤੁਹਾਨੂੰ ਦੇਖੂੰ, ਉਹ ਕਹਿੰਦਾ ਮੈਂ ਵੋਟਾਂ ਤੋਂ ਬਾਅਦ ਤੁਹਾਨੂੰ ਡਿਬਰੂਗੜ੍ਹ ਭੇਜ ਕੇ ਦਿਖਾਊਂਗਾ। ਅਮਿਤ ਸ਼ਾਹ ਜੀ ਕਹਿੰਦੇ ਆ, ਕਹਿੰਦੇ ਮੈਂ ਤਾਂ ਕਾਤਲਾਂ ਨੂੰ ਛੱਡਦਾ ਹੀ ਨਹੀਂ। ਚਲੋ ਤੁਸੀਂ ਤੁਸੀਂ ਕਹਿ ਦਿੰਦੇ ਹੋ ਹਰੇਕ ਬੰਦਾ, ਤੁਸੀਂ ਪੰਜਾਬ 'ਚ ਆ ਕੇ ਸਿੱਖਾਂ ਦੇ ਮੂੰਹ 'ਚ ਤੁਸੀਂ ਮੈਕ ਸੁਣ ਦਿੰਦੇ ਹੋ ਵੀ ਤੁਸੀਂ ਸੰਵਿਧਾਨ ਨੂੰ ਮੰਨਦੇ ਹੋ ਕਿ ਨਹੀਂ? ਤੁਸੀਂ ਇਹ ਦੱਸੋ, ਇਹ ਸੰਵਿਧਾਨ ਨੂੰ ਮੰਨਦੇ ਆ? ਜੇ ਸੰਵਿਧਾਨ ਸੰਵਿਧਾਨ ਨੂੰ ਇਹ ਮੰਨਦੇ ਤਾਂ ਇਹ ਗੱਲ ਕਰਨ ਲਈ ਵੀ ਸੰਵਿਧਾਨ ਦੇ ਹਿਸਾਬ ਨਾਲ ਜਿਹੜਾ ਕੁਛ ਹੋਊਗਾ ਇੰਡੀਆ 'ਚ ਉਹ ਹੋਊਗਾ। ਫਿਰ ਇਹ ਇਹ ਜਿਹੜਾ ਬਿੱਟੂ ਹੈ ਜਾਂ ਮੰਨ ਕੇ ਹੰਸਰਾਜ, ਇਹ ਕਿਸ ਬੇਸ ਤੇ ਗੱਲ ਕਰਦੇ ਆ? ਇਹ ਸੰਵਿਧਾਨ ਨੂੰ ਮੰਨਦੇ ਆ? ਇਹ ਗੱਲਾਂ ਦੇ ਸਵਾਲ ਪੁੱਛਦੇ ਅਸੀਂ ਦੱਸਣ ਇਹ।
ਸੋ ਬਾਈ, ਤਾਂ ਹੀ ਤਾਂ ਹੁਣ ਵਿਰੋਧ ਹੋਈ ਜਾਂਦਾ। ਐਕਚੁਅਲੀ ਹੰਸ ਦਾ ਕਿੰਨਾ ਵਿਰੋਧ ਵਿਰੋਧ ਹੋਇਆ ਜੇ ਆਪਾਂ ਦੇਖੀਏ।
ਨਹੀਂ, ਉਹ ਵਿਰੋਧ ਨਹੀਂ ਜੀ ਹੋਇਆ। ਉਹ ਜਿਹੜੀਆਂ ਕਿਸਾਨ ਯੂਨੀਅਨ ਅਸੀਂ ਦੇਖੋ, ਸਾਡਾ ਤਾਂ ਵਾਹ ਵਾਸਤਾ ਹੈ ਨਹੀਂ ਕਿਸਾਨ ਯੂਨੀਅਨ ਨਾਲ, ਪਰ ਜਿਹੜੀਆਂ ਕਿਸਾਨ ਯੂਨੀਅਨ ਸੀ ਉਹਨਾਂ ਨੇ ਇੱਕ ਮੰਨ ਕੇ ਚੱਲੋ ਇੱਕ ਪ੍ਰੋ-